ਭਾਰਤ ਮਾਤਾ ਕੀ ਜੈ। ਜਿੱਦਾਂ ਮੈਂ ਦੱਸਿਆ ਸੀਗਾ ਕਿ ਹਮੇਸ਼ਾ ਭਾਰਤੀ ਜਨਤਾ ਪਾਰਟੀ ਸੇਵਾ ਦੇ ਰੂਪ ਦੇ ਵਿੱਚ ਕੰਮ ਕਰਦੀ ਏ, ਉੱਦਾਂ ਹੀ ਜਿਹੜਾ ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਦਾਮੋਦਰ ਦਾਸ ਮੋਦੀ ਦਾ ਜਿਹੜਾ ਜਨਮ ਦਿਨ ਅਸੀਂ ਪੂਰਾ ਸਪਤਾਹ, ਪੂਰਾ ਹਫਤਾ ਇੱਕ ਮਨਾਉਣਾ ਹੈ, ਤੇ ਉਸ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਕਿਧਰੇ ਮੰਡਲ ਦੇ ਵਿੱਚ ਝਾੜੂ ਲਗਾ ਕਰਕੇ ਸਫਾਈ ਦਾ ਅਭਿਆਨ, ਕਿਧਰੇ ਛੋਟੇ ਬੱਚਿਆਂ ਨੂੰ ਕਾਪੀਆਂ ਦੇ ਕਰਕੇ, ਕਿਧਰੇ ਕੁਛ ਵ੍ਰਿਕਸ਼ ਲਗਾ ਕਰਕੇ, ਦਰਖਤ ਲਗਾ ਕਰਕੇ ਆਪਣੇ ਲੋਕਾਂ ਨੂੰ ਜਾਗਰੂਕ ਕਰਨ ਦਾ ਜਿਹੜਾ ਕੰਮ ਕਰ ਰਹੇ ਆ। ਅੱਜ ਅਸੀਂ ਡੁਗਰੀ ਮੰਡਲ ਦੇ ਵਿੱਚ ਆਏ ਆ। ਡੁਗਰੀ ਮੰਡਲ ਦੇ ਪ੍ਰਧਾਨ ਪ੍ਰਗਟ ਸਿੰਘ ਜੀ ਦੇ ਨੇਤਰਤਵ ਦੇ ਵਿੱਚ ਅੱਜ ਐਸੇ ਵਾਰਡ ਦੇ ਵਿੱਚ ਅਸੀਂ ਝਾੜੂ ਲਗਾ ਕਰਕੇ ਸਫਾਈ ਜਿਹੜੀ ਏ ਅਭਿਆਨ ਸ਼ੁਰੂ ਕੀਤਾ ਹੈ। ਇਸ ਮੰਡਲ ਦੀ ਪੂਰੀ ਟੀਮ ਔਰ ਆਪਣੇ ਪੰਜਾਬ ਕਾਰਜਕਾਰਨੀ ਮੈਂਬਰ ਭੈਣ ਸੰਤੋਸ਼ ਵਿਰਜ ਜੀ ਆਏ ਨੇ, ਨਾਲ ਮਹਿਲਾ ਮੋਰਚਾ ਦੇ ਪ੍ਰਧਾਨ ਔਰ ਮਹਾਮੰਤਰੀ ਔਰ ਉਹਨਾਂ ਦੇ ਵਾਈਸ ਪ੍ਰਧਾਨ ਵੀ ਆਏ ਨੇ। ਮੈਂ ਸਾਰਿਆਂ ਦਾ, ਮੰਡਲ ਜਿੰਨੇ ਅਧਿਅਕਸ਼, ਮੰਡਲ ਅਧਿਅਕਸ਼ ਔਰ ਮੰਡਲ ਦੇ ਜਿੰਨੀ ਟੀਮ ਹੈ ਇੱਥੇ ਆਉਣ 'ਤੇ ਉਹਨਾਂ ਦਾ ਸਵਾਗਤ ਵੀ ਕਰਦਾ, ਆਭਾਰ ਵੀ ਪ੍ਰਗਟ ਕਰਦਾ, ਜੀ ਆਇਆਂ ਵੀ ਕਹਿੰਦਾ ਔਰ ਆਗਰੇ ਵੀ ਇਹਨਾਂ ਨੂੰ ਕਰਦਾ ਕਿ ਇੱਦਾਂ ਹੀ ਆਪਾਂ ਆਪਣੇ ਮੰਡਲ ਦੇ ਵਿੱਚ ਹਮੇਸ਼ਾ ਬੜੀ ਸੇਵਾ, ਬੜੀ ਨਿਮਰਤਾ ਦੇ ਨਾਲ ਸਾਰੀ ਆਵਾਮ ਨੂੰ ਜੋੜਨਾ ਤਾਂ ਜੋ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵੀ ਕੰਮ ਸਾਨੂੰ ਦਿਸ਼ਾ ਨਿਰਦੇਸ਼ ਮਿਲਦੇ ਆ, ਉਹਨੂੰ ਅੱਗੇ ਵਧਾਇਆ ਜਾਵੇ। ਭਾਰਤ ਮਾਤਾ ਕੀ ਜੈ।
ਨਾਮ ਹੈ ਸੰਤੋਸ਼ ਵਿਜ, ਮੈਂ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਕਾਰਿਆਕਾਰਨੀ ਮੈਂਬਰ ਹਾਂ। ਤੇ ਅੱਜ ਦੇਖੋ, ਅਸੀਂ ਇੱਕ ਨਰਿੰਦਰ ਮੋਦੀ ਜੀ ਦੇ ਅਗਵਾਈ ਦੇ ਵਿੱਚ ਸਫਾਈ ਅਭਿਮਾਨ ਚਲਾਇਆ। ਇਹ ਸਫਾਈ ਅਭਿਮਾਨ ਇਹ ਸਾਡੇ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਦਿਹਾੜੇ ਤੇ ਸਾਡੇ ਸਾਰੇ ਪੂਰੇ ਮੰਡਲ ਨੇ ਰਲ ਕੇ, ਇਸ ਮੰਡਲ ਦੇ ਅਧਿਅਕਸ਼ ਪ੍ਰਗਟ ਸਿੰਘ ਜੀ ਦੀ ਅਗਵਾਈ ਦੇ ਵਿੱਚ ਪੂਰੀ ਟੀਮ ਨੇ ਰਲ ਕੇ ਇਹ ਸਫਾਈ ਅਭਿਮਾਨ ਚਲਾਇਆ। ਤੇ ਸਾਡੇ ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਹਰਪ੍ਰੀਤ ਮੋਨੂ ਜੀ, ਅਸੀਂ ਉਹਨਾਂ ਦੇ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ। ਤੇ ਮੇਰੇ ਨਾਲ ਖੜੇ ਮਹਿਲਾ ਮੋਰਚਾ ਦੇ ਅਧਿਅਕਸ਼ ਰੂਪਮ ਸ਼ਰਮਾ ਜੀ, ਉਹਨਾਂ ਦੇ ਦੋਨੋਂ ਜਨਰਲ ਸੈਕਟਰੀ, ਜਿਨ੍ਹਾਂ ਨੇ ਸਾਡੇ ਨਾਲ ਪੂਰਾ ਮੋਢੇ ਨਾਲ ਮੋਢਾ ਦੇ ਕੇ ਸਾਡਾ ਸਾਥ ਨਿਭਾਇਆ। ਤੇ ਅਸੀਂ ਇਸੇ ਤਰ੍ਹਾਂ ਹੀ ਅਰਦਾਸ ਕਰ ਰਹੇ ਹਾਂ ਕਿ ਹੇ ਪਰਮਪਿਤਾ ਪਰਮਾਤਮਾ, ਸਾਡੇ ਨਰਿੰਦਰ ਮੋਦੀ ਜੀ ਨੂੰ ਇਸੇ ਤਰ੍ਹਾਂ ਹੀ ਲੰਬੀ ਉਮਰ ਕਰਨਾ ਤੇ ਉਹ ਇਸੇ ਤਰ੍ਹਾਂ ਹੀ ਅੱਗੇ ਵਧਦੇ ਰਹਿਣ। ਜੈ ਹਿੰਦ, ਜੈ ਭਾਰਤ।
ਅੱਜ ਜੀ ਨਰਿੰਦਰ ਮੋਦੀ ਜੀ ਦਾ ਜਿਹੜਾ ਜਨਮ ਦਿਨ ਪਿਛਲੇ ਦਿਨ ਲੰਘਿਆ ਸਤਾਰਾਂ ਸਤੰਬਰ ਨੂੰ, ਉਹਦੇ ਖੁਸ਼ੀ ਵਿੱਚ ਅਸੀਂ ਅਰਦਾਸ ਕੀਤੀ ਹੈ ਪਰਮਾਤਮਾ ਅੱਗੇ ਕਿ ਮੋਦੀ ਜੀ ਦੀ ਵੱਧ ਤੋਂ ਵੱਧ ਲੰਬੀ ਉਮਰ ਹੋਵੇ। ਤੇ ਅਸੀਂ ਅੱਜ ਦੁੱਗਰੀ ਮੰਡਲ ਵਿੱਚ ਸਫਾਈ ਦੇ ਤੌਰ ਤੇ ਅਸੀਂ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ, ਅਲੱਗ-ਅਲੱਗ ਸੇਵਾ ਕਰਕੇ ਦੁੱਗਰੀ ਮੰਡਲ ਵਿੱਚ। ਜਿਵੇਂ ਅੱਜ ਪੂਰੀ ਮੇਰੀ ਮੰਡਲ ਦੀ ਟੀਮ, ਮੇਰੇ ਮਹਾਮੰਤਰੀ ਕੇਸ਼ ਪਰਾਸ਼ਰ ਜੀ, ਮਹਿਲਾ ਮੋਰਚਾ ਦੇ ਪ੍ਰਧਾਨ ਰੂਪਨ ਸ਼ਰਮਾ ਜੀ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਹਰਪ੍ਰੀਤ ਮੋਨੂ ਜੀ, ਇਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਮੋਦੀ ਦੀ ਉਮਰ ਵੱਧ ਤੋਂ ਵੱਧ ਲੰਬੀ ਤੇ ਤੰਦਰੁਸਤ ਰਹਿਣ। ਤੇ ਇੰਨਾ ਹੀ ਸਾਰਾ ਕਹਿੰਦਾ, ਤੁਹਾਡਾ ਸਾਰਾ ਧੰਨਵਾਦ।